ਬਰਸੀਮ ਵਿੱਚ ਤਣੇ ਦਾ ਗਾਲ੍ਹਾ (ਸਟੈਮ ਰੌਟ)। ਬਰਸੀਮ ਦੀ ਹਰੇ ਚਾਰੇ ਵਾਲੀ ਫਸਲ ਵਿੱਚ ਇਹ ਰੋਗ ਦੇ ਬੀਜਾਣੂ ਜਾਂ ਮਗਰੋੜੀਆਂ ਬੀਜ ਵਿੱਚ ਰਲੀਆਂ ਹੁੰਦੀਆਂ ਹਨ। ਇਹ ਮਗਰੋੜੀਆਂ ਬਰਸੀਮ ਵਾਲੇ ਖੇਤਾਂ ਵਿੱਚ ਹੀ ਜਿਉਂਦੀਆਂ ਰਹਿੰਦੀਆਂ ਹਨ। ਠੰਡੇ ਮੌਸਮ ਵਿੱਚ ਫਸਲ ਉੱਤੇ ਤੋੜੀਆਂ ਵਿੱਚ ਇਸ ਬਿਮਾਰੀ ਦਾ ਹਮਲਾ ਵਧੇਰੇ ਨਜ਼ਰ ਆਉਂਦਾ ਹੈ। ਉੱਲੀ ਦੇ ਸਲੇਟੀ ਰੰਗ ਦੇ ਰੇਸ਼ੇ ਜ਼ਮੀਨ ਉੱਤੇ ਪਏ ਮੱਲੜ ਉੱਪਰ ਵਧਦੇ ਰਹਿੰਦੇ ਹਨ, ਜੋ ਦੂਰੋਂ ਹੀ ਨਜ਼ਰ ਆ ਜਾਂਦੇ ਹਨ। ਵਧੇਰੇ ਸਿੱਲ੍ਹ ਅਤੇ ਘੱਟ ਤਾਪਮਾਨ ਦੀਆਂ ਹਾਲਤਾਂ ਵਿੱਚ ਬਿਮਾਰੀ ਦਾ ਹਮਲਾ ਹੋਰ ਵੀ ਵੱਧ ਜਾਂਦਾ ਹੈ। ਸੰਘਣੀ ਅਤੇ ਭਾਰੀ ਫਸਲ ਤੇ ਬਿਮਾਰੀ ਜ਼ਿਆਦਾ ਵੱਧਦੀ ਹੈ। ਨਵੰਬਰ ਦੇ ਵਿੱਚ ਬੀਜੀ ਫਸਲ ਦੇ ਮੁਕਾਬਲੇ ਸਤੰਬਰ ਵਿੱਚ ਬੀਜੀ ਫਸਲ ਉੱਤੇ ਬਿਮਾਰੀ ਜ਼ਿਆਦਾ ਆਉਂਦੀ ਹੈ। ਰੋਕਥਾਮ। ਬਰਸੀਮ ਦੇ ਬੀਜ ਰੋਗ ਰਹਿਤ ਫਸਲ ਤੋਂ ਲੈ ਕੇ ਬੀਜੋ। ਬਿਮਾਰੀ ਵਾਲੇ ਖੇਤਾਂ ਵਿੱਚ ਤਿੰਨ ਚਾਰ ਸਾਲ ਬਰਸੀਮ ਨਾ ਬੀਜੋ। ਬਿਮਾਰੀ ਵਾਲੇ ਖੇਤਾਂ ਨੂੰ ਗਰਮੀ ਵਿੱਚ ਭਰਵਾਂ ਪਾਣੀ ਦਿਓ ਤਾਂ ਕਿ ਜ਼ਮੀਨ ਵਿੱਚ ਉੱਲੀ ਦੇ ਕਣ ਨਸ਼ਟ ਹੋ ਜਾਣ। ਬਿਮਾਰੀ ਵਾਲੇ ਖੇਤਾਂ ਵਿੱਚੋਂ ਫਸਲ ਦੀ ਕਟਾਈ ਛੇਤੀ ਕਰੋ ਅਤੇ ਖੇਤ ਨੂੰ ਧੁੱਪ ਲਗਵਾਓ। ਬਿਜਾਈ ਤੋਂ ਪਹਿਲਾਂ ਬਰਸੀਮ ਦੇ ਬੀਜ ਨੂੰ ਪੰਜ ਗ੍ਰਾਮ ਥੀਰਮ ਜਾਂ ਤਿੰਨ ਗ੍ਰਾਮ ਐਮ ਪੰਤਾਲੀ ਪ੍ਰਤੀ ਕਿਲੋਗ੍ਰਾਮ ਬੀਜ ਦੇ ਹਿਸਾਬ ਨਾਲ ਸੋਧ ਕੇ ਬੀਜੋ। ਇਸ ਰੋਗ ਦੇ ਲੱਛਣ ਦਿਖਾਈ ਦੇਣ ਤੇ ਐਮ ਪੰਤਾਲੀ ਦੋ ਸੌ ਪੰਜਾਹ ਤੋਂ ਤਿੰਨ ਸੌ ਗ੍ਰਾਮ ਜਾਂ ਕਾਰਬੈਂਡਾਜ਼ਿਮ ਪੰਜਾਹ ਡਬਲਯੂ ਪੀ ਚਾਰ ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਸੌ ਲੀਟਰ ਪਾਣੀ ਵਿੱਚ ਘੋਲ ਕੇ ਛਿੜਕਾਅ ਕਰੋ। ਫਸਲਾਂ ਦੀਆਂ ਬਿਮਾਰੀਆਂ ਅਤੇ ਕੀੜਿਆਂ ਸੰਬੰਧੀ ਹੋਰ ਜਾਣਕਾਰੀ ਲਈ agrikheti ਐਪ ਤੇ ਜਾਓ।